ਲਓ ਜੀ, ਅੱਜ ਦੀ ਜਿਹੜੀ ਵੀਡੀਓ ਹੈਗੀ ਆ ਉਹ ਕਿਸਾਨ ਵੀਰਾਂ ਦੇ ਕੰਮ ਦੀ ਹੈਗੀ ਆ, ਤੇ ਨਾਲ ਨਾ ਆਪਾਂ ਪਿਛਲੀ ਵੀਡੀਓ ਦੇ ਵਿੱਚ ਇੱਕ ਗੱਲ ਕੀਤੀ ਸੀ ਕਹਾਣੀ ਬਾਰੇ। ਇਹ ਜਿਵੇਂ ਆਪਣੇ ਕੋਲੇ ਸ਼ੀਂਹ ਤੁਸੀਂ ਦੇਖੋ, ਜਿਵੇਂ ਆਪਾਂ ਗੱਲ ਕੀਤੀ ਸੀ ਸਾਡੇ ਏਰੀਏ ਦੇ ਵਿੱਚ ਜਸਵੰਤ ਕੰਪਨੀ ਦੇ ਜ਼ਿਆਦਾ ਹੁੰਦੇ ਆ, ਤੇ ਇਹ ਡਿੱਕਾਂ ਦੇ ਜਿਹੜਾ ਹਸਪਤਾਲ ਆ ਤੇ ਉਹਦੇ ਵਿੱਚ ਆਪਣਾ ਇਲਾਜ ਕਰਾਉਣ ਵਾਸਤੇ ਆਏ ਆ। ਇੱਥੇ ਇਹਨਾਂ ਦਾ ਇਲਾਜ ਵੀ ਕੀਤਾ ਜਾਂਦਾ। ਇਹ ਅਲੱਗ-ਅਲੱਗ ਕੰਪਨੀਆਂ ਦੇ ਜਿਵੇਂ ਆਪਣੇ ਕੋਲੇ ਪਏ ਆ, ਜਿਹਦੇ ਵਿੱਚ ਇਹ ਨੌਆਂ ਤਾਰਾਂ ਵਾਲਾ ਜਿਹੜੇ ਹੁਣ ਸਟਾਰ ਡਾਲਟਾ ਸਟਾਰਟਰ ਦੇ ਉੱਤੇ ਲੱਗਦੇ ਆ, ਇਹ ਹੈਗਾ। ਬਾਕੀ ਇਹ ਕਾਫੀ ਪੁਰਾਣੇ ਮਾਡਲ, ਆਪਾਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਜਿਹੜੇ ਨਵੇਂ ਆ ਨਾ, ਜਿਵੇਂ ਸ਼ੀਂਹ ਜਿਹੜੇ ਆ ਉਹ ਜ਼ਿਆਦਾ ਖਰਾਬ ਹੋ ਰਹੇ ਆ। ਆਹ ਹੁਣ ਜਿਵੇਂ ਦੋ ਹਜ਼ਾਰ ਤੇਈ ਮਾਡਲ ਹੀ ਆ, ਇਹਨੂੰ ਸਾਲ ਕੁ ਹੋਇਆ ਇਹਨੂੰ ਅਤੇ ਸਾਲ 'ਚ ਹੀ ਰਿਪੇਅਰ ਨੂੰ ਆ ਗਿਆ। ਅਤੇ ਜਿਹੜਾ ਉੱਪਰ ਇਹ ਕੰਨੀ 'ਤੇ ਜਿਹਤੇ ਸੁੱਚ ਉੱਪਰ ਬਾਹਰ ਚਿੱਟੀ ਲੱਗੀ ਆ, ਉਹ ਦੋ ਹਜ਼ਾਰ ਅੱਠ ਨੌ ਦਾ ਹੈਗਾ ਅਤੇ ਉਹ ਹਜੇ ਤੱਕ ਵੀ ਯਾਨੀ ਕਿ ਚੱਲਦਾ ਅਤੇ ਉਹਦੀ ਬਾਡੀ ਥੋੜ੍ਹੀ ਕਰੈਕ ਕਰਕੇ ਆਇਆ ਅਤੇ ਇਹ ਸਾਲ ਦੇ ਵਿੱਚ ਹੀ ਆ ਗਿਆ ਅਤੇ ਇਹਨੂੰ ਵੀ ਦੋ ਤਿੰਨ ਸਾਲ ਹੋ ਗਿਆ। ਅਤੇ ਗੱਲ ਕਰਦੇ ਹਾਂ ਜੀ ਆਪਾਂ ਕਹਾਣੀ ਦੀ। ਕਹਾਣੀ ਇਹ ਹੈ ਜੀ, ਕਾਫੀ ਵੀਰਾਂ ਨੇ ਕਮੈਂਟ ਕੀਤੇ ਸੀ ਵੀ ਕਹਾਣੀ ਜ਼ਰੂਰ ਸੁਣਨੀ ਆ, ਕਿਉਂ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਆਪਣਾ ਸਾਊਂਡ ਲਾਈਨ ਦਾ ਕੰਮ ਆ ਤੁਹਾਡੇ ਸਾਹਮਣੇ ਆ, ਅਤੇ ਜਿੰਨੀ ਕੋਸ਼ਿਸ਼ ਆਪ ਤੋਂ ਹੁੰਦੀ ਆ ਸਾਫ ਸੁਥਰਾ ਕੰਮ ਕਰਨ ਦੀ ਕੋਸ਼ਿਸ਼ ਕਰੀਦੀ ਆ। ਜਾਣੀ ਕਿ ਇਹਦੀ ਕੋਈ ਬਤੌਰ ਟ੍ਰੇਨਿੰਗ ਨਹੀਂ, ਕੁਛ ਮੈਂ ਕਿਤਾਬਾਂ ਤੋਂ ਪੜ੍ਹ ਕੇ ਜਾਂ ਕੁਛ ਜੋ ਪਰਮਾਤਮਾ ਨੇ ਗੁਣ ਬਖਸ਼ਿਆ ਉਹਦੇ ਮੁਤਾਬਕ ਆਪਾਂ ਕੰਮ ਕਰਦੇ ਹਾਂ। ਅਤੇ ਜਿਹੜਾ ਸ਼ੀਂਹ ਲੈਣ ਦਾ ਕੰਮ ਸੀ ਨਾ ਜੀ, ਉਹ ਰਿਪੇਅਰ ਕਰ ਲਈਦੇ ਸੀ, ਪਰ ਸਾਨੂੰ ਮੈਨੂੰ ਇਹ ਚੈੱਕ ਨਹੀਂ ਕਰਨੇ ਆਉਂਦੇ ਸੀ ਘਰੇ ਸਪਲਾਈ ਦੇ ਉੱਤੇ, ਬਿਜਲੀ ਦੇ ਉੱਤੇ ਵੀ ਕਿਵੇਂ ਚੈੱਕ ਹੁੰਦੇ ਆ। ਖੇਤ ਜਾ ਕੇ ਚੈੱਕ ਕਰਨੇ ਪੈਂਦੇ ਹੁੰਦੇ ਸੀ। ਮੰਨ ਲਓ ਜਿਹੜੀ ਆਪਣੀ ਘਰਾਂ ਵਾਲੀ ਲਾਈਟ ਆ, ਇਹ 'ਤੇ ਨਹੀਂ ਪਤਾ ਸੀ ਕਿਵੇਂ ਚੈੱਕ ਹੁੰਦੇ ਆ। ਅਤੇ ਪਹਿਲਾਂ ਮੋਟਰ 'ਤੇ ਜਾਣਾ ਪੈਂਦਾ ਸੀ, ਉੱਥੇ ਲਾਈਟ ਦੇਖਣੀ ਪੈਂਦੀ ਸੀ, ਮੋਟਰ ਦੀਆਂ ਸ਼ਿਫਟਾਂ ਉਸ ਹਿਸਾਬ 'ਤੇ ਆਉਂਦੀਆਂ ਸੀ, ਜਾਂ ਇੱਕ ਸਾਡੇ ਚੱਕੀ ਸੀ ਅਤੇ ਉੱਥੇ ਜਾ ਕੇ ਚੈੱਕ ਕਰਨੇ ਪੈਂਦੇ ਸੀ। ਅਤੇ ਮੈਂ ਨਾ ਆਖਿਆ ਵੀ ਆਪਣੇ ਏਰੀਏ ਦੇ ਵਿੱਚ ਇੱਕ ਮਕੈਨਿਕ ਆ ਬਤੌਰ, ਕਾਫੀ ਵਧੀਆ ਮਕੈਨਿਕ ਸੀਗਾ ਅਤੇ ਉਹ ਸ਼ੀਆਂ ਦਾ ਕੰਮ ਕਰਦਾ ਹੁੰਦਾ ਸੀ। ਅਤੇ ਮੈਂ ਕਿਹਾ ਚੱਲ ਇੱਕ ਦੋ ਦਿਨ, ਮੈਂ ਤਾਂ ਇਹ ਸੋਚਿਆ ਸੀ ਮਹੀਨਾ ਦੋ ਮਹੀਨੇ ਲਾ ਲੈਂਦੇ, ਚੱਲ ਸ਼ੀਆਂ ਦਾ ਕੰਮ ਸਿੱਖ ਲਾਂਗੇ। ਅਤੇ ਮੈਂ ਉਹਦੇ ਕੋਲੇ ਪੁੱਛਿਆ, ਮੈਂ ਕਿਹਾ ਵੀ ਗੁਰੂ ਜੀ ਕੰਮ ਸਿੱਖਣਾ। ਅਸੀਂ ਹਾਸੇ ਨਾਲ ਪਹਿਲਾਂ ਹੀ ਗੁਰੂ ਜੀ ਕਹਿੰਦੇ ਹੁੰਦੇ ਸੀ, ਅਤੇ ਹੁਣ ਤਾਂ ਵਿਚਾਰੇ ਪਤਾ ਨਹੀਂ ਹੈਗੇ ਕਿ ਨਹੀਂ ਹੈਗੇ, ਅਤੇ ਪਰ ਉਹ ਥੋੜ੍ਹੇ ਜਿਹੇ ਨਾ ਸ਼ਰਾਬ ਦੇ ਆਦੀ ਸੀਗੇ। ਅਤੇ ਆਂਹਦੇ ਕੋਈ ਨਾ ਜੀ ਜ਼ਰੂਰ, ਅਤੇ ਆ ਜੀ ਸਵੇਰੇ ਆ ਜੀ। ਮੈਂ ਤਾਂ ਉੱਦਾਂ ਹੀ ਸੋਚ ਕੇ ਗਿਆ ਸੀ, ਮੈਂ ਅਗਲੇ ਦਿਨ ਚਲਾ ਗਿਆ ਜੀ। ਅਤੇ ਉੱਥੇ ਤਿੰਨ ਕੁ ਸ਼ੀਂਹ ਰਿਪੇਅਰ ਨੂੰ ਤਕਰੀਬਨ ਹੁੰਦੇ ਹੀ ਸੀਗੇ, ਦੋ ਚਾਰ ਜਿੰਨੇ ਏਰੀਏ ਦੇ ਸਾਰੇ ਉਹਨਾਂ ਕੋਲ ਹੀ ਜਾਂਦੇ ਸੀਗੇ। ਅਤੇ ਸ਼ੀਂਹ ਰਿਪੇਅਰ ਨੂੰ ਆਏ ਵੇ ਅਤੇ ਮੈਨੂੰ ਆਂਹਦੇ ਵੀ ਚੱਲ ਇਹਨਾਂ ਨੂੰ ਖੋਲ੍ਹ। ਮੈਂ ਖੋਲ੍ਹਿਆ, ਇੱਕ ਦੀਆਂ ਤਾਰਾਂ ਕਮਜ਼ੋਰ ਸੀਗੀਆਂ ਕੁਛ, ਚਲੋ ਕਰਦੇ ਕਰਾਉਂਦੇ ਅਤੇ ਜਿੰਨਾ ਕੁ ਫਾਲਟ ਸੀ ਮੈਂ ਲੱਭਿਆ। ਉਦੋਂ ਟਾਈਮਰ ਘੱਟ ਸੀਗੇ ਅਤੇ ਨੋਰਮਲ ਸ਼ੀਂਹ ਹੁੰਦੇ, ਟਾਈਮਰ ਦਾ ਟਾਈਮ ਉਦੋਂ ਜਿਹੀ ਸ਼ੁਰੂਆਤ ਹੋਈ ਸੀਗੀ। ਅਤੇ ਚਲੋ ਜੀ ਉਹ ਸ਼ੁਰੂ ਕੀਤਾ ਕੰਮ, ਉਹਦੇ ਵਿੱਚੋਂ ਟਰਾਂਜਿਸਟਰਾਂ ਖਰਾਬ ਸੀਗੀਆਂ, ਅਤੇ ਮੈਂ ਉਹ ਕੱਢ ਕੇ ਖੋਲ੍ਹ ਕੇ ਰੱਖ ਤੇ ਦੇਖੀ ਗਿਆ ਵੀ ਕੀ ਕਰਦਾ ਕੀ ਨਹੀਂ ਕਰਦਾ। ਉਹਦੇ ਨਾਲ ਇੱਕ ਛੋਟਾ ਜਿਹਾ ਜੁਗਾੜ ਬਣਾਇਆ ਹੋਇਆ ਸੀ ਡੱਬਾ ਜਿਹਾ, ਜਿਹਦੇ ਉੱਤੇ ਬਟਨ, ਕਾਫੀ ਸਾਰੇ ਬਟਨ ਲੱਗੇ ਸੀ, ਮਰੋੜ ਮਰੋੜ ਕੇ ਇੱਧਰ ਨੂੰ ਕਰਤਾ ਉੱਧਰ ਨੂੰ ਕਰਤਾ। ਅਤੇ ਮੈਨੂੰ ਇਹ ਸੀ ਵੀ ਇੱਥੇ ਕੋਈ ਨਾ ਕੋਈ ਥਰੀ ਫੇਸ ਸਪਲਾਈ ਜ਼ਰੂਰ ਬਣਦੀ ਹੋਊਗੀ ਜਿਹੜਾ ਚੈੱਕ ਕਰਦਾ। ਜਦੋਂ ਪਤਾ ਹੀ ਨਹੀਂ ਸੀ ਆਪਾਂ ਉਦੋਂ ਪਹਿਲਾਂ ਤੁਹਾਨੂੰ ਦੱਸਿਆ ਵੀ ਰਿਪੇਅਰ ਕਰ ਲੈਂਦੇ ਸੀ ਵੀ ਫਾਲਟ ਹੈ, ਪਰ ਚੈੱਕ ਨਹੀਂ ਕਰਨਾ ਆਉਂਦਾ ਸੀ। ਅਤੇ ਉਹਨਾਂ ਨੇ ਨਾ ਉਹਦੇ ਉੱਤੇ ਲਾਇਆ, ਮੈਂ ਦੇਖਿਆ ਜੁਗਾੜ, ਮੈਂ ਕਿਹਾ ਕੀ ਇਹਦੇ ਵਿੱਚ, ਕੀ ਹੋਊਗਾ ਕੀ ਨਹੀਂ ਹੋਊਗਾ। ਅਤੇ ਚਲੋ ਕਰਦੇ ਕਰਾਉਂਦੇ ਅਤੇ ਉਹਨਾਂ ਨੇ ਜਿਹੜੇ ਜਿਹੜੇ ਫਾਲਟ ਮੈਨੂੰ ਕਲੀਅਰ ਹੀ ਸੀ ਵੀ ਇਹਦੇ 'ਚ ਆਹ ਟਰਾਂਜਿਸਟਰ, ਇਹਦੇ 'ਚ ਪੀ ਐਫ ਗਿਆ ਵਾ ਅਤੇ ਜਾਂ ਇਹਦੀਆਂ ਟਰਾਂਜਿਸਟਰਾਂ ਗਈਆਂ ਵੀਆਂ। ਚਲੋ ਉਹਨਾਂ ਨੇ ਬਦਲੀਆਂ ਹੀ, ਉਹ ਸ਼ੀਂਹ ਚੱਲ ਪਿਆ। ਉਹ ਤੋਂ ਬਾਅਦ ਨਾ ਮੈਂ ਦੇਖੀ ਆ ਅਗਲੇ ਦਿਨ ਫੇਰ, ਅਤੇ ਅਗਲੇ ਦਿਨ ਉਹ ਰੋਟੀ ਖਾਂਦੇ ਸੀ ਅਤੇ ਕੋਈ ਸ਼ੀਂਹ ਆ ਗਿਆ, ਮੈਨੂੰ ਆਂਹਦੇ ਦੇਖਦੇ ਇਹਨੂੰ। ਉਹਦੀਆਂ ਉਹਨਾਂ ਦੇ ਵਿੱਚੋਂ ਦੋ ਤਿੰਨ ਤਾਰਾਂ ਕਮਜ਼ੋਰ ਸੀਗੀਆਂ, ਵੀ ਮੰਨ ਲਓ ਜਾਂਦਾ ਖੇਤ ਅਤੇ ਹੋ ਸਕਦਾ ਟੁੱਟ ਜਾਂਦੀਆਂ। ਅਤੇ ਮੈਂ ਖੋਲ੍ਹਿਆ ਅਤੇ ਉਹ ਜਿਹੜੀਆਂ ਤਾਰਾਂ ਸੀ ਉਹ ਵੀ ਮੈਂ ਕਿਹਾ ਚੱਲ ਛਿੱਲ ਕੇ ਲਾ ਦਾਂਗੇ ਚੰਗੀ ਤਰ੍ਹਾਂ। ਮੈਂ ਉਹ ਕੱਟੀਆਂ ਕੱਟੀਆਂ ਅਤੇ ਦੇਖੀ ਗਏ। ਜਦੋਂ ਰੋਟੀ ਖਾ ਕੇ ਆ ਕੇ ਅਤੇ ਵੇਖ ਕੇ ਆਂਹਦੇ ਆਹ ਕੀ ਕੀਤਾ? ਮੈਂ ਕਿਹਾ ਕੀ ਗੱਲ ਹੋ ਗਈ? ਆਹ ਤਾਰਾਂ ਲਾਹ ਤੀਆਂ। ਅਤੇ ਮੈਂ ਕਿਹਾ ਉਹ ਟੁੱਟਣ ਵਾਲੀਆਂ ਸੀ, ਮੈਂ ਕਿਹਾ ਚਲੋ ਛਿੱਲ ਕੇ ਦੁਬਾਰਾ ਲਾ ਦਿਆਂਗੇ ਵੀ ਦੋ ਹੋਰ ਛੇ ਮਹੀਨੇ ਵੱਧ ਕੱਢ ਜੂ, ਨਹੀਂ ਤਾਂ ਜਾਂਦੇ ਫਿਰ ਟੁੱਟ ਜਾਣੀਆਂ। ਲੈ ਆ ਇਹ ਕਿਵੇਂ ਲੱਗਣਗੀਆਂ, ਇੰਨੀਆਂ ਤਾਰਾਂ ਥੋੜ੍ਹਾ ਲਾਈ ਦੀਆਂ ਹੁੰਦੀਆਂ। ਮੈਂ ਕਿਹਾ ਨਹੀਂ ਲਾਈ ਦੀਆਂ ਹੁੰਦੀਆਂ, ਮੈਨੂੰ ਵੀ ਪਤਾ, ਪਰ ਤਾਰਾਂ ਟੁੱਟਣ ਵਾਲੀਆਂ ਸੀਗੀਆਂ, ਮੈਂ ਤਾਂ ਕਰਕੇ ਲਾਹ ਤੀਆਂ। ਅਤੇ ਇਹ ਤਾਂ ਨਹੀਂ ਲੱਗਣੀਆਂ ਅਤੇ ਮੈਂ ਹੀ ਮੈਂ ਲਾ ਦਿੰਦਾ। ਚਲੋ ਮੈਂ ਉਹਦਾ ਟਰਾਂਜਿਸਟਰ ਚੇਂਜ ਕੀਤੀ, ਲੈ ਲਈ ਟਰਾਂਜਿਸਟਰ ਚੇਂਜ ਕੀਤੀ, ਤਾਰਾਂ ਲਾ ਤੀਆਂ। ਜੇ ਤਾਰਾਂ ਲਾ ਤੀਆਂ, ਮੈਨੂੰ ਆਂਹਦੇ ਵੀ ਕੱਲ੍ਹ ਤੋਂ ਨਾ ਆਈ, ਅੱਵਲ ਤਾਂ ਹੁਣੇ ਜਾਂਦਾ ਰਿਹਾ ਵੀ ਜੇ ਤੈਨੂੰ ਇੰਨਾ ਹੀ ਪਤਾ ਏ, ਇਹ ਤਾਂ ਮੈਨੂੰ ਨਹੀਂ ਪਤਾ ਸੀ ਵੀ ਆਹ ਤਾਰਾਂ ਇੱਥੇ ਇੱਥੇ ਲੱਗਣੀਆਂ, ਵੀ ਮੈਂ ਤਾਂ ਉਹ ਸ਼ੀਂਹ ਖੋਲ੍ਹਦਾ, ਜਿਹੜਾ ਉਹਦੇ 'ਚ ਪੁਰਜਾ ਖਰਾਬ ਆ ਉਹ ਬਦਲ ਦਿੰਦਾ, ਤੂੰ ਤਾਂ ਸਾਰਾ ਡਾਟਾ ਇਹਦਾ ਚੈੱਕ ਕਰੀ ਫਿਰਦਾ। ਮੈਂ ਕਿਹਾ ਮੈਨੂੰ ਇਹ ਨਹੀਂ ਪਤਾ ਵੀ ਇਹ ਇੱਥੇ ਚੈੱਕ ਕਿਵੇਂ ਹੁੰਦਾ। ਪਰ ਦੱਸਿਆ ਉਹਨਾਂ ਨੇ ਫੇਰ ਨਹੀਂ ਸੀਗਾ ਵੀ ਉਹ ਪੁਰਜਾ, ਉਹ ਮੈਨੂੰ ਆਂਹਦੇ ਵੀ ਆਹ ਪੁਰਜੇ 'ਚ ਹੀ ਕਰਾਮਾਤ ਆ। ਚਲੋ ਫਿਰ ਕਰਦੇ ਕਰਾਉਂਦੇ ਹੀ ਹੌਲੀ ਹੌਲੀ ਉਹ ਜੁਗਾੜ ਵੀ ਲੱਭ ਗਿਆ, ਕਿਉਂ ਉਹ ਤਾਰ ਲਾਉਂਦਾ ਸੀ। ਅਤੇ ਜੋ ਘਰੇ ਆ ਕੇ ਮੈਂ ਦੇਖਿਆ ਸ਼ੀਂਹ ਖੋਲ੍ਹ ਕੇ ਵੀ ਤਾਰ ਲਾਈ ਅਤੇ ਹੁਣ ਦਿੱਤੀ ਪਾਵਰ ਅਤੇ ਉਹ ਚੱਲ ਪਿਆ। ਮੈਂ ਕਿਹਾ ਲਓ ਜੀ ਕਰਾਮਾਤ ਇੱਥੇ ਸੀਗੀ। ਅਤੇ ਉਸੇ ਕਰਕੇ ਨਾ ਕਾਫੀ ਜਿਹੜੀਆਂ ਵੀਡੀਓ ਹੈਗੀਆਂ ਆਪਾਂ ਸ਼ੀਹਾਂ ਬਾਰੇ ਕਰਦੇ ਹਾਂ, ਹਰ ਬੰਦਾ ਇਹਨੂੰ ਰਿਪੇਅਰ ਕਰ ਸਕਦਾ, ਜਿਹੜਾ ਛੋਟਾ ਮੋਟਾ ਮਕੈਨਿਕ ਆ ਨਾ, ਦੋ ਚਾਰ ਵੀਡੀਓ ਟਿਕਾ ਕੇ ਦੇਖ ਲੂਗਾ ਤਾਂ ਰਿਪੇਅਰ ਕਰ ਲੂਗਾ, ਕੋਈ ਇਹਦੇ 'ਚ ਜ਼ਿਆਦਾ ਫੰਡਾ ਨਹੀਂ ਹੁੰਦਾ। ਅਤੇ ਆਮ ਜ਼ਿਆਦਾਤਰ ਏਰੀਏ ਦੇ ਵਿੱਚ ਇਹਨੂੰ ਜਦੋਂ ਵੀ ਖਰਾਬ ਹੋ ਜਾਂਦਾ ਤਾਂ ਇਹਨੂੰ ਚਲਾ ਕੇ ਮਾਰਦੇ ਆ ਅਤੇ ਨਵਾਂ ਲਿਆਣ ਕੇ ਲਾ ਦਿੰਦੇ ਆ। ਨਵਾਂ ਲਿਆਉਣਾ ਵੀ ਠੀਕ ਆ ਕਿਸੇ ਹੱਦ ਤੱਕ ਜਦੋਂ ਕਿਸੇ ਚੀਜ਼ 'ਚ ਫਾਲਟ ਆ। ਅਤੇ ਪਰ ਜਿਹੜੇ ਕਿਸਾਨ ਵੀਰ ਆ ਜਦੋਂ ਮੋਟਰ 'ਤੇ ਜਾਂਦੇ ਆ ਅਤੇ ਉਹ ਜਾ ਕੇ ਜਿਹੜਾ ਇਹਦਾ ਗ੍ਰਿਪ ਹੈਗੇ ਆਪਣੇ, ਇੱਕ ਮਾਸਟਰ ਗ੍ਰਿਪ ਹੁੰਦਾ ਹੈ, ਜਦੋਂ ਆਪਾਂ ਉਹ ਕੱਢਦੇ ਹਾਂ ਤਾਂ ਲਾਲ ਬੱਤੀ ਵੈਸੇ ਤਾਂ ਤਿੰਨਾਂ 'ਤੇ ਜਗਣੀ, ਤਿੰਨਾਂ ਤੋਂ ਦੋਵਾਂ 'ਤੇ ਇੱਕ 'ਤੇ ਜਗਦੀ ਆ, ਅਤੇ ਲਾਲ ਬੱਤੀ ਜਗਣੀ ਜ਼ਰੂਰੀ ਹੁੰਦੀ ਆ ਜੇ ਆਪਾਂ ਫੇਸ ਉੱਡ ਜੇ। ਉਹ ਚੀਜ਼ ਚੈੱਕ ਕਰਦੇ ਰਿਹਾ ਕਰੋ। ਉਹਦੀ ਆਪਾਂ ਬਕਾਇਦਾ ਮੋਟਰ 'ਤੇ ਜਾ ਕੇ ਵੀਡੀਓ ਵੀ ਕਰ ਦਾਂਗੇ। ਅਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆਪਣੀ ਰਾਏ ਜ਼ਰੂਰ ਦਿਓ। ਕਹਾਣੀਆਂ ਦੋ ਇਹ ਤੋਂ ਬਾਅਦ ਹੋਰ ਵੀ ਹੈਗੀਆਂ ਜੀ, ਉਹ ਉਹ ਸਾਡੇ ਘਰਦਿਆਂ ਨਾਲ ਘਰੇ ਹੀ ਸੰਬੰਧਿਤ ਸੀਗੀਆਂ, ਜਿੱਥੋਂ ਸਾਨੂੰ ਥੋੜ੍ਹੀਆਂ ਗਾਲਾਂ ਵੀ ਮਿਲੀਆਂ ਸੀ, ਅਤੇ ਉਹ ਅੱਗੇ ਆਪਾਂ ਲੈ ਕੇ ਆਵਾਂਗੇ। ਅੱਜ ਦੀ ਕਹਾਣੀ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਵੀਡੀਓ ਦੇਖਣ ਲਈ ਫਿਰ ਤੋਂ ਧੰਨਵਾਦ ਜੀ।